ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਇਸ ਸੰਬੰਧ ਵਿੱਚ ਹੈ ਵੀ ਜਿਹੜੇ ਸਾਡੇ ਵੀਰ ਭੈਣਾਂ ਪਾਠ ਕਰਦੇ ਨੇ, ਪਰ ਉਹ ਗਿਣਤੀ ਦਾ ਹਿਸਾਬ ਕਿਤਾਬ ਰੱਖ ਕੇ ਕਰਦੇ ਨੇ। ਜੇ ਵਾਹਿਗੁਰੂ ਵਾਹਿਗੁਰੂ ਕਰਦੇ ਨੇ ਤਾਂ ਗਿਣਤੀ ਦਾ ਹਿਸਾਬ ਲੇਖਾ ਜੋਖਾ ਰੱਖ ਕੇ, ਜੇ ਜਪਜੀ ਕਰਨਾ ਹੈ ਤਾਂ ਗਿਣਤੀ ਦੇ ਨਾਲ, ਜੇ ਸੁਖਮਨੀ ਸਾਹਿਬ ਕਰਨਾ ਹੈ ਤੇ ਤਾਂ ਵੀ ਗਿਣਤੀ ਦੇ ਨਾਲ। ਔਰ ਮੈਂ ਤੇ ਇਹ ਵੀ ਵੇਖਿਆ ਹੈ ਜੀ, ਮੈਂ ਜ਼ਿੰਦਗੀ ਦੇ ਅੰਦਰ ਇੰਨੇ ਸਹਿਜ ਪਾਠ ਕਰ ਲਏ ਨੇ, ਇੰਨਾ ਇੱਦਾਂ ਕਰ ਲਿਆ, ਇੰਨਾ ਇਹ ਸ਼ਬਦ ਦਾ ਰਟਨ ਕਰ ਲਿਆ, ਇੰਨਾ ਇਹ ਸ਼ਬਦ ਦਾ ਰਟਨ ਕਰ ਲਿਆ ਹੈ। ਉਸ ਸੰਬੰਧ ਵਿੱਚ ਦੋ ਚਾਰ ਨੁਕਤੇ ਮੈਂ ਆਪਣਿਆਂ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਕਰਨੇ ਚਾਹੁੰਦਾ। ਜਿਹੜਾ ਮੈਥ ਦਾ ਲੇਖਾ ਜੋਖਾ ਹੈ ਨਾ, ਜਿਹੜਾ ਹਿਸਾਬ ਕਿਤਾਬ ਹੈ, ਉਹ ਇਹ ਹੈ ਵੀ ਜੇ ਦੋ ਵਿੱਚੋਂ ਇੱਕ ਕੱਢ ਦਈਏ ਤੇ ਬਾਕੀ ਇੱਕ ਬਚਦਾ ਹੈ। ਪਰ ਜਿਹੜਾ ਪਿਆਰ ਦਾ ਲੇਖਾ ਜੋਖਾ ਹੈ ਨਾ, ਪਿਆਰ ਦਾ ਹਿਸਾਬ ਕਿਤਾਬ ਹੈ, ਉਹਦੇ ਵਿੱਚੋਂ ਅਗਰ ਦੋ ਵਿੱਚੋਂ ਇੱਕ ਕੱਢ ਦਈਏ ਤੇ ਪਿੱਛੇ ਕੁਝ ਵੀ ਨਹੀਂ ਬਚਦਾ। ਅੱਗੇ ਆਣ ਕੇ ਮੈਂ ਇਸ ਗੱਲ ਨੂੰ ਖੋਲ੍ਹਣ ਦਾ ਯਤਨ ਕਰਾਂਗਾ। ਇਸ ਨੁਕਤੇ ਨੂੰ ਸਮਝ ਲਓ ਵੀ ਪਿਆਰ ਦੇ ਵਿੱਚ ਲੇਖਾ ਜੋਖਾ ਹੁੰਦਾ ਹੀ ਨਹੀਂ। ਪਰ ਜਿਹੜਾ ਸਾਡਾ ਸੁਭਾਅ ਬਣ ਗਿਆ, ਉਹ ਇਹ ਬਣ ਗਿਆ ਵੀ ਸਾਡਾ ਲੇਖੇ ਜੋਖੇ ਤੋਂ ਬਗੈਰ, ਗਿਣਤੀ ਮਿੰਤੀ ਤੋਂ ਬਗੈਰ, ਹਿਸਾਬ ਕਿਤਾਬ ਤੋਂ ਬਗੈਰ ਸਾਡਾ ਕੰਮ ਚੱਲਦਾ ਹੀ ਨਹੀਂ, ਕਿਉਂਕਿ ਅਸੀਂ ਉੱਦਾਂ ਦਾ ਸੁਭਾਅ ਬਣਾ ਲਿਆ ਹੈ। ਅਸੀਂ ਉਹ ਕੰਮ ਕਰਨ ਦੇ ਆਦੀ ਹੋ ਚੁੱਕੇ ਹਾਂ। ਆਪਣੇ ਆਪ ਨੂੰ ਆਦਤ ਇੱਦਾਂ ਦੀ ਦੇ ਲਈ ਹੈ, ਆਪਣੀ ਆਦਤ ਇੱਦਾਂ ਦੀ ਪਾਲ ਲਈ ਹੈ। ਫਿਰ ਕਹਿਣਾ, ਪਿਆਰ ਦੇ ਅੰਦਰ ਕੋਈ ਲੇਖਾ ਜੋਖਾ, ਗਿਣਤੀ ਮਿੰਤੀ, ਹਿਸਾਬ ਕਿਤਾਬ ਰਹਿੰਦਾ ਹੀ ਨਹੀਂ। ਤੇ ਜਿੱਥੇ ਇਹ ਕੁਝ ਹੈ, ਉੱਥੇ ਪਿਆਰ ਨਹੀਂ ਰਹਿੰਦਾ। ਮੈਂ ਤੇ ਗੁਰੂ ਪਾਤਸ਼ਾਹ ਦੇ ਇਤਿਹਾਸ ਦੇ ਪੰਨੇ ਪੜ੍ਹਦਿਆਂ ਪੜ੍ਹਦਿਆਂ ਹੈਰਾਨ ਹੋਇਆ, ਜਦ ਮੈਂ ਇਹ ਸਤਰਾਂ ਪੜ੍ਹੀਆਂ ਕਿ ਇੱਕ ਦਿਨ ਸਤਿਕਾਰਯੋਗ ਭਾਈ ਮਰਦਾਨਾ ਸਾਹਿਬ, ਉਹ ਜਗਤ ਮਾਲਕ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ, ਗੁਰੂ ਪਾਤਸ਼ਾਹ ਬਾਬਾ, ਤੇਰਾ ਮੇਰਾ ਕੋਈ ਬਹੁਤਾ ਫਰਕ ਤੇ ਨਹੀਂ। ਤੇ ਪਾਤਸ਼ਾਹ ਮੁਸਕਰਾ ਪਏ ਤੇ ਕਹਿਣ ਲੱਗੇ, ਮਰਦਾਨਿਆ ਕਿਵੇਂ? ਭਾਈ ਮਰਦਾਨਾ ਸਾਹਿਬ ਕਹਿੰਦੇ ਨੇ ਵੀ ਤੂੰ ਵੀ ਮਰਾਸੀ ਤੇ ਮੈਂ ਵੀ ਮਰਾਸੀ। ਤੇ ਹਜ਼ੂਰ ਫੇਰ ਮੁਸਕਰਾਉਂਦੇ ਹੋਏ ਪੁੱਛਦੇ ਨੇ, ਭਾਈ ਸਾਹਿਬ ਜੀ, ਮਰਦਾਨਾ ਜੀ ਕਿਵੇਂ? ਤੇ ਭਾਈ ਮਰਦਾਨਾ ਜੀ ਕਹਿੰਦੇ ਨੇ, ਬਾਬਾ, ਮਰਾਸੀ ਦਾ ਕੰਮ ਹੁੰਦਾ ਹੈ ਵਡਿਆਈ ਕਰਨਾ, ਉਸਤਤ ਕਰਨਾ। ਆਪਾਂ ਦੋਵੇਂ ਹੀ ਤੇ ਉਸਤਤ ਕਰ ਰਹੇ ਹਾਂ ਔਰ ਕਰ ਵੀ ਖੁਦਾਵੰਦ ਕਰੀਮ ਦੀ ਰਹੇ ਹਾਂ। ਤੂੰ ਰੱਬ ਦੀ ਉਸਤਤ ਕਰਦਾ ਰਹਿੰਦਾ ਹੈ, ਮੈਂ ਤੇਰੇ ਨਾਲ ਮਿਲ ਕੇ ਰੱਬ ਦੀ ਉਸਤਤ ਵੀ ਕਰਦਾ ਤੇ ਮੈਂ ਤੇਰੀ ਉਸਤਤ ਵੀ ਕਰਦਾ। ਆਪਾਂ ਦੋਵੇਂ ਇਸ ਤਲ ਦੇ ਉੱਤੇ ਆਣ ਕੇ ਮਰਾਸੀ ਹਾਂ। ਤੇ ਕਹਿੰਦੇ ਨੇ ਪਾਤਸ਼ਾਹ ਨੇ ਘੁੱਟ ਕੇ ਗਲਵੱਕੜੀ ਵਿੱਚ ਲਿਆ। ਪਰ ਅੱਜ ਕਿਸੇ ਨੂੰ ਕਹਿ ਕੇ ਵੇਖੋ ਇਹ ਗੱਲ, ਕੋਈ ਵੱਡਾ ਬੁਲਾਰਾ ਹੋਵੇ, ਕੋਈ ਰਾਜਨੇਤਾ ਹੋਵੇ, ਧਾਰਮਿਕ ਲੀਡਰ ਹੋਵੇ, ਉਹਨੂੰ ਥੋੜ੍ਹੀ ਜਿਹੀ ਇੱਦਾਂ ਦੀ ਗੱਲ ਕਹਿ ਕੇ ਵੇਖੋ, ਬਰਛੀ ਵਾਂਗੂ ਉਹਦੀ ਵੱਖੀ ਦੇ ਅੰਦਰ ਚੁੱਭਦੀ ਹੋਈ ਤੁਹਾਨੂੰ ਨਜ਼ਰ ਪਏਗੀ। ਜਿੱਥੇ ਗੁਣਾ ਹੈ, ਤਕਸੀਮ ਹੈ, ਜ਼ਰਬ ਹੈ, ਘਟਾ ਹੈ, ਵਧਾ ਹੈ, ਜੋੜ ਹੈ, ਉੱਥੇ ਪਿਆਰ ਦੇ ਟਿਕਣ ਦਾ ਮਤਲਬ ਕੀ ਹੋਇਆ? ਇਹ ਸਾਰਾ ਕੁਝ ਬਿਜ਼ਨਸ ਦੇ ਅੰਦਰ ਚੱਲਦਾ ਹੈ ਜਾਂ ਉੱਥੇ ਚੱਲਦਾ ਹੈ ਜਿੱਥੇ ਮਿਲਣਾ ਜੁਲਣਾ ਕੇਵਲ ਇੱਕ ਫਾਰਮੈਲਿਟੀ ਦੇ ਤਹਿਤ ਹੋਵੇ, ਇੱਕ ਫਰਜ਼ ਅਦਾਇਗੀ ਦੇ ਤਹਿਤ ਹੋਵੇ। ਤੇ ਜਿੱਥੇ ਫਰਜ਼ ਅਦਾਇਗੀ ਨਾ ਹੋਵੇ, ਜਿੱਥੇ ਪਿਆਰ ਹੋਵੇ, ਪਿਆਰ ਦੀ ਗਲਵੱਕੜੀ ਹੋਵੇ, ਇੱਕ ਦੂਜੇ ਦੇ ਨਾਲ ਅਭੇਦਤਾ ਹੋਵੇ, ਉੱਥੇ ਫਿਰ ਇਹ ਗੁਣਾ ਤਕਸੀਮ ਤੇ ਜ਼ਰਬਾਂ ਕਿੱਥੇ ਰਹਿੰਦੀਆਂ ਨੇ? ਮੈਨੂੰ ਇੱਕ ਪਾਤਸ਼ਾਹ ਦਾ ਨਾ ਬਚਨ ਚੇਤੇ ਆਉਂਦਾ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਉਹ ਕਹਿੰਦੇ ਨੇ ਵੀ ਧੰਨ ਪਿਰ ਇਹ ਨਾ ਆਖੀਐ ਜੋ ਬਹਿਣ ਇਕੱਠੇ ਹੋਏ। ਧੰਨ ਮੈਨੇ ਜੀਵ ਇਸਤਰੀ, ਪਿਰ ਮੈਨੇ ਪਤੀ। ਕਹਿਣ ਲੱਗੇ ਪਤੀ ਪਤਨੀ ਉਹਨਾਂ ਨੂੰ ਨਹੀਂ ਕਿਹਾ ਜਾਂਦਾ ਜਿਹੜੇ ਇਕੱਠੇ ਹੋ ਕੇ ਬਹਿ ਜਾਂਦੇ ਨੇ। ਧੰਨ ਪਿਰ ਇਹ ਨਾ ਆਖੀਐ ਜੋ ਬਹਿਣ ਇਕੱਠੇ ਹੋਏ, ਏਕ ਜੋਤ, ਸੋਚ ਇੱਕੋ ਜਾਏ, ਸੁਭਾਅ ਇੱਕੋ ਜਾਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਲਓ ਆ ਜੇ ਪਿਆਰ ਦਾ ਫਾਰਮੂਲਾ। ਜੇ ਇੱਕ ਪਤੀ ਤੇ ਪਤਨੀ ਵਾਸਤੇ ਪਾਤਸ਼ਾਹ ਇਹ ਕਹਿੰਦੇ ਨੇ ਵੀ ਜੋਤ ਇੱਕ ਬਣ ਜਾਏ, ਸੋਚ ਇੱਕ ਬਣ ਜਾਏ, ਸੁਭਾਅ ਇੱਕ ਬਣ ਜਾਏ, ਵਿਚਾਰਾਂ ਦਾ ਤਾਲਮੇਲ ਬਣ ਜਾਏ, ਮੂਰਤਾਂ ਭਾਵੇਂ ਦੋ ਰਹਿਣ, ਅਸਲ ਦੇ ਵਿੱਚ ਧੰਨ ਪਿਰ ਉਹ ਨੇ। ਤੇ ਫਿਰ ਜਦੋਂ ਗੁਰੂ ਸਿੱਖ ਦਾ ਪਿਆਰ ਹੋਣਾ ਚਾਹੀਦਾ ਹੈ, ਉਹ ਇਹਦੇ ਨਾਲੋਂ ਉਚੇਰਾ ਹੋਣਾ ਚਾਹੀਦਾ ਜਾਂ ਨੀਵਾਂ ਹੋਣਾ ਚਾਹੀਦਾ ਹੈ? ਜਾਂ ਇੱਕ ਮਨੁੱਖ ਦਾ ਤੇ ਨਿਰੰਕਾਰ ਦਾ, ਅਕਾਲ ਪੁਰਖ ਦਾ ਪਿਆਰ ਹੋਣਾ ਚਾਹੀਦਾ ਹੈ, ਤੇ ਫਿਰ ਉਹ ਇਹਦੇ ਨਾਲੋਂ ਉਚੇਰਾ ਹੋਣਾ ਚਾਹੀਦਾ ਹੈ ਜਾਂ ਉੱਥੇ ਲੇਖਾ ਜੋਖਾ ਹੋਣਾ ਚਾਹੀਦਾ ਹੈ ਤੇ ਫਾਰਮੈਲਿਟੀ ਤੇ ਫਰਜ਼ ਅਦਾਇਗੀ ਹੋਣੀ ਚਾਹੀਦੀ? ਨਹੀਂ ਨਾ ਹੋਣੀ ਚਾਹੀਦੀ। ਪਰ ਸਾਡਾ ਉਹਦੇ ਤੋਂ ਬਿਨਾਂ ਚੱਲਦੇ ਹੀ ਨਹੀਂ। ਜੇ ਪਾਠ ਕਰਨੇ ਨੇ ਤਾਂ ਗਿਣ ਕੇ, ਕੋਈ ਹੋਰ ਕੰਮ ਕਰਨਾ ਹੈ ਤਾਂ ਗਿਣ ਕੇ ਕਰਨਾ। ਚਲੋ ਮੈਂ ਇੱਕ ਹੋਰ ਗੱਲ ਕਹਿ ਦੇਣਾ। ਪਤੀ ਪਤਨੀ, ਭੈਣ ਭਰਾ ਜਾਂ ਫਿਰ ਭਰਾ ਭਰਾ, ਜਾਂ ਫਿਰ ਮਾਂ ਪੁੱਤ, ਮਾਂ ਧੀ, ਪਿਓ ਪੁੱਤ, ਪਿਓ ਧੀ, ਜਾਂ ਫਿਰ ਮਿੱਤਰ ਮਿੱਤਰ, ਇਹਨਾਂ ਦੇ ਅੰਦਰ ਵੀ ਜਿੱਥੇ ਲੇਖਾ ਜੋਖਾ ਆ ਗਿਆ ਨਾ ਵੀ ਮੈਂ ਇੰਨੀ ਵਾਰ ਤੇਰੀ ਹੈਲਪ ਕੀਤੀ, ਤੂੰ ਮੇਰੀ ਨਹੀਂ ਕੀਤੀ, ਤੇ ਸਮਝ ਲਓ ਪਿਆਰ ਟੁੱਟ ਜਾਏਗਾ। ਕਦੇ ਮਾਂ ਇਹ ਹਿਸਾਬ ਕਿਤਾਬ ਰੱਖਦੀ ਹੈ ਪੁੱਤ ਦੇ ਨਾਲ, ਧੀ ਦੇ ਨਾਲ ਕਿ ਮੈਂ ਇੰਨੀ ਵਾਰ ਤੇਰੀ ਗੰਦਗੀ ਸਾਫ਼ ਕੀਤੀ, ਇੰਨੀ ਵਾਰ ਤੇਰਾ ਮੂੰਹ ਮੱਥਾ ਚੁੰਮਿਆ, ਇੰਨੀ ਵਾਰ ਮੈਂ ਆਪਣਾ ਸੁੱਖ ਆਰਾਮ ਛੱਡਿਆ ਤੇ ਤੈਨੂੰ ਸੁੱਖ ਆਰਾਮ ਦੇ ਨਾਲ ਪਾਲਿਆ? ਮਾਂ ਲੇਖਾ ਜੋਖਾ ਰੱਖਦੀ? ਨਹੀਂ ਨਾ ਰੱਖਦੀ। ਅੱਕੀ ਹੋਈ ਮਾਂ ਤੇ ਪਿਤਾ ਨੂੰ ਉਦੋਂ ਕਹਿਣਾ ਪੈਂਦਾ ਹੈ ਜਦੋਂ ਬੱਚਾ ਮਾਂ ਜਾਂ ਪਿਓ ਦੀ ਪਰਵਾਹ ਨਾ ਕਰੇ। ਉਹਨੂੰ ਇਹ ਗੱਲ ਉਦੋਂ ਕਹਿਣੀ ਪੈਂਦੀ ਵੀ ਪੁੱਤ ਤੇਰੇ ਵਾਸਤੇ ਤੇ ਮੈਂ ਆਹ ਕਰਦੀ ਰਹੀ। ਪਰ ਲੇਖਾ ਜੋਖਾ ਉਦੋਂ ਵੀ ਨਹੀਂ ਹੁੰਦਾ ਵੀ ਇੰਨੇ ਹਜ਼ਾਰ ਵਾਰ, ਇੰਨੇ 100 ਵਾਰ, ਇੰਨੇ ਲੱਖ ਵਾਰ ਮੈਂ ਤੇਰਾ ਮੂੰਹ ਮੱਥਾ ਚੁੰਮਿਆ ਜਾਂ ਤੇਰੀ ਗੰਦਗੀ ਸਾਫ਼ ਕੀਤੀ। ਹਿਸਾਬ ਕਿਤਾਬ ਉਦੋਂ ਵੀ ਨਹੀਂ ਹੁੰਦਾ।
ਗੰਦਗੀ ਸਾਫ਼ ਕਰਨ ਦਾ ਤੇ ਮਾਂ ਹਿਸਾਬ ਕਿਤਾਬ ਨਹੀਂ ਰੱਖਦੀ, ਪਰ ਬਾਣੀ ਪੜ੍ਹਨ ਵਾਲੇ ਬਾਣੀ ਦਾ ਹਿਸਾਬ ਕਿਤਾਬ ਰੱਖਦੇ ਨੇ। ਜਪਜੀ ਪੜ੍ਹੀ, ਉਹਦਾ ਹਿਸਾਬ ਕਿਤਾਬ ਰੱਖਦੇ ਨੇ, ਮਾਲਾ ਫੇਰੀ, ਉਹਦਾ ਹਿਸਾਬ ਕਿਤਾਬ ਰੱਖਦੇ ਨੇ, ਗੁਰਦੁਆਰੇ ਗਿਆ, ਉਹਦਾ ਹਿਸਾਬ ਕਿਤਾਬ ਰੱਖਦੇ ਨੇ। ਪਰ ਮਾਂ ਤੁਹਾਡੇ ਨਾਲੋਂ ਕਈ ਗੁਣਾ ਚੰਗੀ ਹੈ, ਜਿਹੜੀ ਬੱਚੇ ਦੀ ਗੰਦਗੀ ਧੋਂਦੀ ਏ, ਸਾਫ਼ ਕਰਦੀ ਏ, ਆਪਣਾ ਅੱਧ ਵਿਚਕਾਰ ਰੋਟੀ ਪਾਣੀ, ਭੋਜਨ ਪਾਣੀ ਛੱਡ ਕੇ, ਤਿਆਗ ਕੇ ਫਿਰ ਵੀ ਕਰਦੀ ਏ, ਪਰ ਉਹਦੇ ਕੋਲ ਲੇਖਾ ਜੋਖਾ ਨਹੀਂ ਹੈ। ਜੇ ਮਾਂ ਨੂੰ ਸਵਾਲ ਕਰੋ ਨਾ, ਮਾਂ ਦੱਸ ਐਸ ਪੁੱਤ ਦੀ, ਨਲਾਇਕ ਪੁੱਤ ਦੀ ਜਾਂ ਧੀ ਦੀ ਕਿੰਨੀ ਵਾਰੀ ਤੂੰ ਗੰਦਗੀ ਸਾਫ਼ ਕੀਤੀ? ਇੱਕੋ ਹੀ ਲਫ਼ਜ਼ ਹੋਏਗਾ, ਪੁੱਤ ਬਹੁਤ ਵਾਰੀ। ਉਹਦੇ ਕੋਲ ਹਿਸਾਬ ਨਹੀਂ ਹੋਏਗਾ, ਲੇਖਾ ਨਹੀਂ ਹੋਏਗਾ। ਕਿਉਂ? ਕਿਉਂਕਿ ਰੱਖਿਆ ਹੀ ਨਹੀਂ। ਜਦ ਉਹ ਕਰ ਰਹੀ ਸੀ ਤੇ ਪਿਆਰ ਵਿੱਚ ਕਰ ਰਹੀ ਸੀ, ਜਦ ਉਹ ਕਰ ਰਹੀ ਸੀ ਤੇ ਬੱਚੇ ਨੂੰ ਆਪਣਾ ਸਮਝ ਕੇ ਕਰ ਰਹੀ ਸੀ। ਤੁਸੀਂ ਜਦ ਕਰਦੇ ਹੋ, ਤੁਸੀਂ ਆਪਣਾ ਸਮਝ ਕੇ ਨਹੀਂ ਕਰਦੇ। ਜੇ ਕਰਦੇ ਹੁੰਦੇ ਤੇ ਫਿਰ ਹਿਸਾਬ ਕਿਤਾਬ, ਲੇਖਾ ਜੋਖਾ ਨਹੀਂ ਸੀ ਹੋਣਾ। ਦੂਜੀ ਗੱਲ, ਜੇ ਕਿਧਰੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਇਦਾਂ ਦਾ ਬਚਨ ਆ ਜਾਏ ਤੇ ਮੈਨੂੰ ਜ਼ਰੂਰ ਦੱਸਿਓ, ਮੇਰੇ ਸਾਹਮਣੇ ਇਦਾਂ ਦਾ ਬਚਨ ਨਹੀਂ ਆਇਆ ਵੀ ਕਿਸੇ ਸ਼ਬਦ ਦੇ ਅੰਦਰ, ਕਿਸੇ ਪੰਕਤੀ ਦੇ ਅੰਦਰ ਕਿਸੇ ਗੁਰੂ ਸਾਹਿਬ ਜੀ ਨੇ ਫਰਮਾਇਆ ਹੋਵੇ ਜਾਂ ਭਗਤਾਂ ਨੇ ਫਰਮਾਇਆ ਹੋਵੇ ਵੀ ਇੰਨੀ ਵਾਰੀ ਪਾਠ ਕਰ ਲਓ ਗਿਣਤੀ ਗਿਣ ਕੇ ਤੇ ਰੱਬ ਦੇ ਨਾਲ ਪਿਆਰ ਬਣ ਜਾਏਗਾ। ਇੱਕ ਮੈਂ ਹੋਰ ਐਗਜ਼ਾਮਪਲ ਹੀ ਕਹਿ ਦਿੰਦਾ ਤੁਹਾਡੇ ਸਾਹਮਣੇ। ਜਿਹੜਾ ਆਪਣਾ ਕੰਮ ਹੁੰਦਾ ਹੈ ਨਾ, ਆਪਣਾ ਕੰਮ ਜਿਹਨੂੰ ਮਾਲਕ ਲਗਨ ਦੇ ਨਾਲ ਕਰਦਾ ਹੈ, ਜਨੂੰਨ ਦੇ ਨਾਲ ਕਰਦਾ ਹੈ, ਉਸ ਕੰਮ ਦੇ ਅੰਦਰ ਮਾਲਕ ਨੂੰ ਨਾ ਭੁੱਖ ਚੇਤੇ ਰਹਿੰਦੀ ਏ, ਨਾ ਪਿਆਸ ਚੇਤੇ ਰਹਿੰਦੀ ਏ ਤੇ ਨਾ ਸਮਾਂ ਚੇਤੇ ਰਹਿੰਦਾ ਹੈ। ਅਗਰ ਭੁੱਖ ਚੇਤੇ ਰਹਿੰਦੀ ਏ, ਪਿਆਸ ਚੇਤੇ ਰਹਿੰਦੀ ਏ, ਸਮਾਂ ਚੇਤੇ ਰਹਿੰਦਾ ਹੈ, ਤਿੰਨੇ ਕੰਮ, ਤੇ ਉਹ ਇੱਕ ਮਜ਼ਦੂਰ ਨੂੰ ਚੇਤੇ ਰਹਿੰਦਾ ਹੈ ਜਿਹੜਾ ਉਸ ਮਾਲਕ ਨੇ ਕੁਝ ਪੈਸੇ ਦੇ ਕੇ ਆਪਣੇ ਨਾਲ ਆਪਣੀ ਮਦਦ ਲਈ ਕੰਮ ਕਰਨ ਵਾਸਤੇ ਉਹਨੂੰ ਸੱਦਿਆ ਹੁੰਦਾ ਹੈ। ਉਹਨੂੰ ਸਮਾਂ ਚੇਤੇ ਰਹਿੰਦਾ ਹੈ। ਉਹ ਕਹਿੰਦਾ ਹੈ ਇੰਨੇ ਵੱਜ ਗਏ ਨੇ, ਮੈਂ ਰੋਟੀ ਖਾ ਲਵਾਂ, ਇੰਨੇ ਵੱਜ ਗਏ ਨੇ, ਚਾਹ ਹੋਣੀ ਚਾਹੀਦੀ। ਉਹ ਕਹਿੰਦਾ 5 ਵੱਜ ਗਏ ਨੇ, ਮੇਰਾ ਛੁੱਟੀ ਦਾ ਟਾਈਮ ਹੈ। ਤੇ ਜਿਹੜਾ ਮਾਲਕ ਹੁੰਦਾ ਹੈ, ਮਾਲਕ ਦੇ ਅੰਦਰ ਇੱਕ ਜਨੂੰਨ ਤੇ ਇੱਕ ਲਗਨ ਹੁੰਦੀ ਹੈ, ਉਹ ਕਹਿੰਦਾ ਹੋਰ ਕਰ ਲਈਏ। ਪਰ ਨੌਕਰ ਕਹਿੰਦਾ ਨਹੀਂ, ਜੇ ਕਰਾਂਗਾ ਤੇ ਇਸ ਓਵਰ ਸਮੇਂ ਦੇ, ਓਵਰ ਟਾਈਮ ਦੇ ਵੱਧ ਪੈਸੇ ਲਵਾਂਗਾ। ਜਦੋਂ ਉਹ ਕੰਮ ਛੱਡ ਕੇ ਜਾਂਦਾ ਹੈ, ਉਹਦਾ ਤਾਂ ਪਿਆਰ ਨਹੀਂ, ਉਹ ਕੰਮ ਦਾ ਨੁਕਸਾਨ ਹੋ ਜਾਏ ਤਾਂ ਦੁੱਖ ਨਹੀਂ, ਉਹ ਕੰਮ ਵਾਧੇ ਵਿੱਚ ਚਲਾ ਜਾਏ ਤਾਂ ਉਹਦੀ ਸੋਚ ਭਲੀ ਨਹੀਂ, ਤਾਂ ਉਹਦੇ ਅੰਦਰ ਪਿਆਰ ਨਹੀਂ, ਤਾਂ ਉਹਦੇ ਅੰਦਰ ਕੋਈ ਚੰਗਾ ਜਜ਼ਬਾ ਨਹੀਂ ਬਣਦਾ। ਕਿਉਂ? ਕਿਉਂਕਿ ਉਹ ਮਜ਼ਦੂਰੀ ਲੈਣ ਲਈ ਕੰਮ ਕਰਦਾ ਹੈ, ਗਿਣਤੀ ਮਿੰਤੀ ਰੱਖਦਾ ਹੈ, ਲੇਖਾ ਜੋਖਾ ਰੱਖਦਾ ਹੈ, ਸਮਾਂ ਵੇਂਹਦਾ ਹੈ, ਸਭ ਕੁਝ ਵੇਂਹਦਾ ਹੈ, ਇੰਨੀਆਂ ਦਿਹਾੜੀਆਂ ਲੱਗ ਗਈਆਂ, ਨਾ ਲੱਗ ਗਿਆ, ਨਾ ਲੱਗ ਗਿਆ। ਪਰ ਮਾਲਕ ਇਹ ਕੰਮ ਚੇਤੇ ਨਹੀਂ ਰੱਖਦਾ।
ਕਿਉਂਕਿ ਉਹ ਕੰਮ ਜਿਹੜਾ ਕਰਦਾ ਹੈ ਨਾ, ਉਹ ਆਪਣਾ ਸਮਝ ਕੇ ਕਰਦਾ ਹੈ। ਮਜ਼ਦੂਰ ਦਾ ਕੋਈ ਲੈਣਾ ਦੇਣਾ ਨਹੀਂ, ਕੰਮ 'ਚ ਘਾਟਾ ਪਵੇ, ਵਾਧਾ ਪਵੇ, ਉਹਨੂੰ ਗਿਣਤੀ ਦੇ ਨਾਲ ਮਤਲਬ ਹੈ। ਤੇ ਜਿੱਥੇ ਪਿਆਰ ਦੇ ਅੰਦਰ ਗਿਣਤੀ ਆ ਜਾਏ, ਪਿਆਰ ਦੇ ਅੰਦਰ ਲੇਖਾ ਜੋਖਾ ਆ ਜਾਏ, ਭਾਵੇਂ ਉਹ ਪਤੀ ਪਤਨੀ ਦਾ ਪਿਆਰ ਏ, ਭਾਈ ਭਾਈ ਦਾ ਪਿਆਰ ਏ, ਮਿੱਤਰ ਮਿੱਤਰ ਦਾ ਪਿਆਰ ਏ, ਜਿੱਥੇ ਇਹ ਗੁਣਾ ਤਕਸੀਮ ਆ ਗਈ ਨਾ ਕਿ ਮੈਂ ਇੰਨੀ ਵਾਰ ਤੈਨੂੰ ਕਾਲ ਕੀਤੀ, ਤੂੰ ਨਹੀਂ ਕੀਤੀ, ਮੈਂ ਇੰਨੀ ਵਾਰ ਭਲਾ ਕੀਤਾ, ਤੂੰ ਨਹੀਂ ਕੀਤਾ, ਉੱਥੇ ਸਮਝ ਲਓ ਕਿ ਪਿਆਰ ਹੈ ਹੀ ਨਹੀਂ, ਉਹ ਇੱਕ ਫਰਜ਼ ਅਦਾਇਗੀ ਹੈ। ਹੁਣ ਇਹ ਤੁਹਾਡੀ ਮਰਜ਼ੀ ਹੈ ਬਈ ਤੁਸੀਂ ਗੁਰੂ ਨਾਲ ਪਾਠ ਕਰਦੇ ਵਕਤ ਫਰਜ਼ ਅਦਾਇਗੀ ਕਰਨੀ, ਨਿਰੰਕਾਰ ਦੇ ਨਾਲ ਫਰਜ਼ ਅਦਾਇਗੀ ਕਰਨੀ ਜਾਂ ਪਿਆਰ ਦੇ ਅੰਦਰ ਕਰਨਾ ਕੁਛ। ਪਰ ਮੈਂ ਇੱਕ ਗੱਲ ਅਖੀਰ ਤੇ ਕਹਿ ਦਿਆਂ, ਪਿਆਰ ਦੇ ਅੰਦਰ ਆਖਿਆ ਹੋਇਆ ਤੁਹਾਡਾ ਇੱਕ ਵਾਰ ਦਾ ਵਾਹਿਗੁਰੂ ਤੁਹਾਡਾ ਬਹੁਤ ਕੁਝ ਸਵਾਰ ਸਕਦਾ ਹੈ। ਪਿਆਰ ਦੇ ਅੰਦਰ ਆਣ ਕੇ ਇੱਕ ਵਾਰ ਦਾ ਪੜ੍ਹਿਆ ਹੋਇਆ ਜਪਜੀ ਤੁਹਾਡਾ ਬਹੁਤ ਕੁਝ ਸਵਾਰ ਸਕਦਾ ਹੈ। ਜਪਜੀ ਦੇ ਅਸੂਲ ਤੁਹਾਡੇ ਅੰਦਰ ਉਤਰ ਸਕਦੇ ਨੇ, ਜਪਜੀ ਤੁਹਾਡੇ ਅੰਦਰ ਜਾ ਸਕਦੀ ਹੈ। ਪਰ ਗਿਣਤੀ ਦੇ ਨਾਲ ਕਰਨ ਵਾਲਿਓ, ਤੁਹਾਡਾ ਭਲਾ ਕਿੰਨਾ ਕੁ ਹੋਇਆ ਹੈ, ਤੁਸੀਂ ਆਪਣੇ ਆਪ ਵੇਖ ਲਓ। ਗਿਣਤੀ ਮਿੰਤੀ ਦੇ ਨਾਲ ਨਾ ਨਿਰੰਕਾਰ ਰੀਝਦਾ ਹੈ, ਨਾ ਗੁਰੂ ਰੀਝਦਾ ਹੈ। ਇਸ ਕਰਕੇ ਗਿਣਤੀਆਂ ਤੋਂ ਬਾਹਰ ਆਓ, ਗੁਣਾ ਤਕਸੀਮਾਂ ਤੋਂ ਬਾਹਰ ਨਿਕਲੋ। ਜੇ ਪਿਆਰ ਕਰਨਾ ਹੈ ਤੇ ਕਰਨ ਦੀ ਤਰ੍ਹਾਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ